ਅਬੂ ਗਰੀਬ ਜਿਹੜੀ ਪ੍ਰਿਜ਼ਨ ਆ, ਤੁਹਾਨੂੰ ਯਾਦ ਹੋਊਗਾ, ਜਿੱਥੇ ਅਮਰੀਕਨ ਫੌਜੀਆਂ ਨੇ ਉੱਥੇ ਦੇ ਜਿਹੜੇ ਮੁਸਲਮਾਨ ਸੀ ਇਰਾਕ ਦੇ, ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਟੌਰਚਰ ਕੀਤਾ ਸੀ, ਨੰਗੇ ਕਰਕੇ ਇੱਕ ਦੂਜੇ ਦੇ ਪਾਇਆ ਸੀ ਤੇ ਉਹ ਫੋਟੋ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋਈ ਸੀ। ਸੋ ਉਸ ਦੇ ਸੰਬੰਧ ਦੇ ਵਿੱਚ ਅੱਜ ਇਹ ਖਬਰ ਆ ਰਹੀ ਆ CNN ਦੇ ਮੁਤਾਬਕ ਫੈਡਰਲ ਯੂਰੀ ਨੇ ਇਹ ਜਿਹੜਾ ਆ ਉਹ ਕੱਲ $42 ਮਿਲੀਅਨ ਤਿੰਨ ਇਰਾਕੀ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਅਵਾਰਡ ਕੀਤਾ ਹੈਗਾ, ਜਿਨ੍ਹਾਂ ਦਾ ਟੌਰਚਰ ਕੀਤਾ ਗਿਆ ਸੀ ਅਬੂ ਗਰੀਬ ਜੋ ਜੇਲ੍ਹ ਹੈਗੀ ਆ ਲਗਭਗ 2 ਦਹਾਕੇ ਪਹਿਲਾਂ। ਸੋ ਇਹਦੇ ਸੰਬੰਧ ਦੇ ਵਿੱਚ US government contractor ਜੋ ਸੀ ਉਸ ਨੂੰ ਅਕਾਊਂਟੇਬਲ ਬਣਾਇਆ ਗਿਆ ਤੇ ਉਹਨਾਂ ਨੂੰ ਇਹ ਜਿਹੜੇ ਪੈਸੇ ਆ ਇਹ ਦੇਣੇ ਪਊਗੇ। ਜਿਹੜੇ ਸਾਬਕਾ ਡਿਟੇਨੀ ਸੀਗੇ, ਇਹਨਾਂ ਨੇ 2008 ਦੇ ਵਿੱਚ ਜਿਹੜੀ ਵਰਜੀਨੀਆ ਬੇਸਡ ਕੰਪਨੀ ਆ CACI premier technology, ਉਹਨਾਂ ਦੇ ਅਗੇਂਸਟ ਇਹ ਲਾਸੂਟ ਫਾਈਲ ਕੀਤਾ ਸੀਗਾ। ਸੋ ਜਿਹੜੇ ਪਲੈਂਟੀਫ ਸੀ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜੀ ਕੰਪਨੀ US government ਨੇ ਹਾਇਰ ਕੀਤੀ ਆ US ਦੇ ਇਨਵੇਜਨ ਦੇ ਸੰਬੰਧ ਦੇ ਵਿੱਚ ਜਦੋਂ ਇਰਾਕ 'ਚ ਹੋਇਆ ਸੀਗਾ, ਉਹਨਾਂ ਨੇ ਇਹਨਾਂ ਲੋਕਾਂ ਨੂੰ ਇੰਟਰੋਗੇਟ ਕੀਤਾ, ਬਹੁਤ ਜਲੀਲ ਕੀਤਾ ਤੇ ਉਹਦੇ ਕਰਕੇ ਜਿਹੜੇ ਆ ਉਹਨਾਂ ਨੇ ਇਹ ਜਿਹੜਾ ਲਾਸੂਟ ਫਾਈਲ ਕੀਤਾ ਸੀ। ਇਹ ਜਿਹੜੇ ਪਲੈਂਟੀਫ ਸੀ ਉਹਨਾਂ 'ਚ ਸੁਹੇਲ ਅਲ ਸ਼ਿਮਰਈ ਮਿਡਲ ਸਕੂਲ ਦਾ ਪ੍ਰਿੰਸੀਪਲ ਸੀ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ ਕਿਸੇ ਤਰ੍ਹਾਂ ਦੀ ਜੋ ਸਦਾਮ ਹੁਸੈਨ ਦੀ ਸਰਕਾਰ ਸੀ ਉਹਨਾਂ ਦੇ ਨਾਲ। ਆਸਾ ਐਡ ਜੁਵੇ ਇੱਕ ਫਰੂਟ ਵੈਂਡਰ ਸੀ, ਸਲਾਹ ਐਲ ਇਜ਼ਲੀ ਇੱਕ ਜਰਨਲਿਸਟ ਸੀਗਾ। ਹੁਣ ਤੁਸੀਂ ਹਿਸਾਬ ਲਾ ਲਓ ਵੀ ਇੱਕ ਜਰਨਲਿਸਟ ਸੀ, ਇੱਕ ਮਿਡਲ ਸਕੂਲ ਦਾ ਪ੍ਰਿੰਸੀਪਲ ਸੀ, ਇੱਕ ਫਰੂਟ ਵੈਂਡਰ ਸੀ। ਉਹਨਾਂ ਨੂੰ 3-3 ਮਿਲੀਅਨ ਡਾਲਰ ਜਿਹੜਾ ਕੰਪਨਸੇਟਰੀ ਡੈਮੇਜ, $11 ਮਿਲੀਅਨ ਪਿਊਨੀਟਿਵ ਡੈਮੇਜ, ਇਹ ਜੋ ਕੋਰਟ ਨੇ ਡਾਕੂਮੈਂਟ ਰਿਲੀਜ਼ ਕੀਤੇ ਆ ਉਹਦੇ ਵਿੱਚ ਇਹ ਦੱਸਿਆ ਗਿਆ ਹੈ।
ਜੀ ਬਿਲਕੁਲ।